ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਐ ਫੁਲਕਾਰੀ।
ਦੋਨੋਂ
ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ।
ਧੌਣ
ਸੁਰਾਹੀ ਮੰਗੀ ਮਿਰਗਾਂ ਤੋਰ ਉਧਾਰੀ। ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ, ਮੈਂ ਸਦਕੇ। ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ। ਚੰਨਣ ਗੇਲੀ ਨੂੰ ਜਿਉਂ ਨਾਗਾਂ
ਕੁੰਡਲੀ ਮਾਰੀ।
ਚੰਨਣ ਗੇਲੀ ਨੂੰ ਜਿਉਂ ਨਾਗਾਂ ਕੁੰਡਲੀ ਮਾਰੀ। ਓ ਬੈਠੀ ਤ੍ਰਿੰਜਣਾਂ ਦੇ ਵਿੱਚ,
ਓ ਚਰਖੇ ਤੰਦ ਪਾਉਂਦੀ ਆ।
ਬੈਠੀ ਤ੍ਰਿੰਜਣਾਂ ਦੇ ਵਿੱਚ,
ਓ ਚਰਖੇ ਤੰਦ ਪਾਉਂਦੀ ਆ। ਵੇਖ ਰੰਗ ਜੱਟੀ ਦਾ, ਤੌਬਾ ਕਰਨ ਲਲਾਰੀ।
ਯਾਰ, ਯਾਦ ਹੈ ਤੇਰੇ ਤਾਂ, ਵਾਹ, ਕਿਆ ਬਾਤ ਸਾਰਾ, ਸਾਰਾ ਯਾਦ ਹੈ।
ਬਾਈ, ਤਕਰੀਬਨ ਸਾਰਾ। ਬਾਕੀ ਸ਼ੇਰ ਬੈਠਾ ਆਪਣਾ।
ਕਿਆ ਬਾਤ ਹੈ।
क्या बात क्यों नहीं? ਉਹ ਜਾਣਨਾ ਕੋ ਯਾਰ, ਸੱਚੀ ਕਹਿ ਰਿਹਾ ਹੂੰ।
ਹੋਰ ਠੀਕ ਠਾਕ ਹੈ? ਕੀ ਹਾਲ ਹੈ ਬਾਈ?
ਠੀਕ ਹੈ ਬਾਈ ਜੀ।
ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਐ ਫੁਲਕਾਰੀ।
ਦੋਨੋਂ
ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ।
ਧੌਣ
ਸੁਰਾਹੀ ਮੰਗੀ ਮਿਰਗਾਂ ਤੋਰ ਉਧਾਰੀ। ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ, ਮੈਂ ਸਦਕੇ। ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ। ਚੰਨਣ ਗੇਲੀ ਨੂੰ ਜਿਉਂ ਨਾਗਾਂ
ਕੁੰਡਲੀ ਮਾਰੀ।
ਚੰਨਣ ਗੇਲੀ ਨੂੰ ਜਿਉਂ ਨਾਗਾਂ ਕੁੰਡਲੀ ਮਾਰੀ। ਓ ਬੈਠੀ ਤ੍ਰਿੰਜਣਾਂ ਦੇ ਵਿੱਚ,
ਓ ਚਰਖੇ ਤੰਦ ਪਾਉਂਦੀ ਆ।
ਬੈਠੀ ਤ੍ਰਿੰਜਣਾਂ ਦੇ ਵਿੱਚ,
ਓ ਚਰਖੇ ਤੰਦ ਪਾਉਂਦੀ ਆ। ਵੇਖ ਰੰਗ ਜੱਟੀ ਦਾ, ਤੌਬਾ ਕਰਨ ਲਲਾਰੀ।
ਯਾਰ, ਯਾਦ ਹੈ ਤੇਰੇ ਤਾਂ, ਵਾਹ, ਕਿਆ ਬਾਤ ਸਾਰਾ, ਸਾਰਾ ਯਾਦ ਹੈ।
ਬਾਈ, ਤਕਰੀਬਨ ਸਾਰਾ। ਬਾਕੀ ਸ਼ੇਰ ਬੈਠਾ ਆਪਣਾ।
ਕਿਆ ਬਾਤ ਹੈ।
क्या बात क्यों नहीं? ਉਹ ਜਾਣਨਾ ਕੋ ਯਾਰ, ਸੱਚੀ ਕਹਿ ਰਿਹਾ ਹੂੰ।
ਹੋਰ ਠੀਕ ਠਾਕ ਹੈ? ਕੀ ਹਾਲ ਹੈ ਬਾਈ?
ਠੀਕ ਹੈ ਬਾਈ ਜੀ।